ਕੰਮ ਵੱਲੋਂ ਮੈਂ ਪੁੱਛਿਆ ਸੀ ਭਾਬੀ ਨੂੰ ਵੀ।
ਅੱਛਾ।
ਤੇ ਉਹ ਕਹਿਣ ਡੇ ਵੀ ਇਹ ਚੰਗਾ ਨਹੀਂ ਲੱਗਦਾ ਇਦਾਂ, ਜੇ ਕੋਈ ਆਣ ਕੇ ਵੇਖੂਗਾ ਤੇ ਫਿਰ ਕੀ ਸੋਚੂਗਾ ਸਾਡੇ ਬਾਰੇ। ਤੇ ਮੈਂ ਉਹਨੂੰ ਸਮਝਾਇਆ ਸੀ ਭਾਬੀ ਨੂੰ, ਮੈਂ ਵੀ ਜੇ ਮੈਂ ਚੱਲ ਗਿਆ ਤੇ ਬਾਅਦ ਚ ਤੁਸੀਂ ਲੜਦੇ ਰਹੋਗੇ। ਉਹ ਆਵਾਜ਼ ਮੈਂ ਤਾਂ ਮਾਰੀ ਸੀ, ਕੰਮ ਵੰਡਣਾ ਵਾ।
ਕੰਮ ਵੰਡਣਾ ਆ?
ਆਹੋ।
ਕਾਹਦਾ ਕੰਮ?
ਜਿਹਨੇ ਸ਼ਾਮ ਨੂੰ ਕਰਨਾ ਉਹ ਸ਼ਾਮ ਨੂੰ ਕਰ ਲੇ, ਜਿਹਨੇ ਸਵੇਰੇ ਕਰਨਾ ਸਵੇਰੇ ਕਰ ਲੇ। ਹੁਣ ਤੁਸੀਂ ਦੱਸ ਦਿਓ ਦੋਵੇਂ ਜਣੀਆਂ।
ਰੁਪਿੰਦਰ, ਤੂੰ ਦੱਸ ਦੇ ਮੈਨੂੰ, ਤੂੰ ਸ਼ਾਮ ਨੂੰ ਕਰਨਾ ਜਾਂ ਸਵੇਰੇ ਕਰਨਾ?
ਮੇਰੇ ਵੱਲੋਂ ਭਾਵੇਂ ਟਾਈਮ ਨਾ ਖਾ ਲੈਣ, ਭਾਵੇਂ ਜਦੋਂ ਮਰਜ਼ੀ ਖਾ ਲੈਣ, ਮੇਰਾ ਫਰਜ਼ ਵਾ ਬਣਾਉਣ ਦਾ, ਮੈਂ ਬਣਾ ਕੇ ਤੇ ਰੱਖ ਦਿਆ ਕਰੂੰਗੀ, ਠੀਕ ਹੈ ਨਾ?
ਉਹ ਚੱਲ ਕੋਈ ਗੱਲ ਨਹੀਂ।
ਹਾਂਜੀ।
ਹੁਣ ਇਹ ਆ ਵੀ ਹੁਣ ਲਾਂਭਾ ਨਾ ਆਵੇ ਕੋਈ।
ਮੇਰਾ ਤਾਂ ਇਰਾਦਾ ਬਣਨ ਦਿਆ ਵਾ, ਹੈ ਨਹੀਂ ਗਾ ਹੁਣ ਘਰ ਕੋਈ ਵੀ, ਇਹ ਵੀ ਚਲ ਗਏ ਆ ਅੱਡੇ ਤੇ, ਤੇ ਭਾਜੀ ਮੈਨੂੰ ਜਾਪਦਾ ਹੈ ਨਹੀਂ ਆ। ਬਸ ਦੀਦੀ, ਹੁਣ ਮੈਨੂੰ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ ਸੀ। ਤੁਸੀਂ ਤੇ ਬਣਾਉਂਦੇ ਆ ਆਪਣੇ ਨੰਬਰ ਵੀ ਮੈਂ ਹੁਣ ਕੰਮ ਕਰ ਲਿਆ ਕਰੂੰਗੀ ਸਾਰਾ, ਤੇ ਲਵਲੀ ਨੂੰ ਫੇਰ ਆਖਣ ਵਾਲੀ ਬਣੂੰਗੀ ਵੀ ਲੈ ਲਵਲੀ, ਮੈਂ ਫੇਰ ਸਾਰਾ ਕੰਮ ਕਰਦੀ ਆ।
ਮੈਨੂੰ ਨਹੀਂ ਲੋੜ ਹੁਣ ਦੱਸਣ ਦੀ ਲਵਲੀ ਨੂੰ, ਲਵਲੀ ਨੂੰ ਆਪੇ ਪਤਾ ਲੱਗ ਜਾਣਾ ਵਾ।